ਲਓ ਜੀ ਦੋਸਤੋ, ਅੱਜ ਤੁਹਾਡੇ ਲਈ ਗੱਭਣ ਤੇ ਚਾਲਬਾਜ਼ ਘੋੜੀ ਲਿਆਏ ਆ। ਨੁਕਰੇ ਬੱਚੇ ਦੇਣ ਵਾਲੀ ਹੈ ਤੇ ਸੰਭੀ ਸੁੰਭੀ ਵੀ ਚੰਗੀ ਹੈ, ਕਹਿਣ ਦਾ ਮਤਲਬ ਮੋਟੀ ਸਰੀਰ ਦੀ ਪੂਰੀ ਆ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਤੁਹਾਡੇ ਲਈ ਗੱਭਣ ਘੋੜੀ ਲਿਆਤੀ, ਨੁਕਰੇ ਬੱਚੇ ਦੇਣ ਵਾਲੀ, ਚੰਬੀ, ਚਾਲਬਾਜ਼। ਚਾਲਬਾਜ਼ ਮੈਂ ਤਾਂ ਕਹਿੰਦਾ ਚਾਲ ਚੁਲ ਬਹੁਤ ਚੰਗਾ ਚੱਲਦੀ ਆ, ਆ ਕੇ ਚੜ੍ਹ ਚੁੜ੍ਹ ਕੇ ਦੇਖੋ। ਬਾਕੀ ਲੈਂਥ ਲੂੰਥ ਦੀ ਘੋੜੀ ਚੰਗੀ ਆ, ਹੱਥਾਂ ਪੈਰਾਂ ਦੀ, ਅੰਗਾਂ ਉਂਗਾਂ ਬਹੁਤ ਚੰਗੇ। ਸਾਰੀ ਡਿਟੇਲ ਦਵਾਂਗੇ ਵੀਡੀਓ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰ ਦਿਓ। ਤੇ ਜੇ ਤੁਸੀਂ ਵੀ ਜਾਇਜ਼ ਮੁੱਲ ਦਾ ਜਾਨਵਰ ਖਰੀਦਣਾ ਚਾਹੁੰਦੇ ਹੋ, ਮਾਰਕੀਟ ਨਾਲੋਂ ਸਸਤਾ ਖਰੀਦਣਾ ਚਾਹੁੰਦੇ ਆ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ। ਆਪਣੇ ਫਾਰਮ ਤੇ ਬਾਬੇ ਦੀ ਕਿਰਪਾ ਨਾਲ ਤੀਹ ਪੈਂਤੀ ਜਾਨਵਰ ਹਰ ਵਕਤ ਮੌਜੂਦ ਹੁੰਦੇ ਆ। ਤੁਹਾਨੂੰ ਇੱਕ ਤਰ੍ਹਾਂ ਦੀ ਆਪਸ਼ਨ ਮਿਲ ਜੂ, ਜਾਂ ਇੱਦਾਂ ਦਾ ਮਰਜ਼ੀ ਜਾਨਵਰ ਆ ਕੇ ਪਸੰਦ ਕਰ ਲਿਓ। ਛੋਟੇ ਮੁੱਲ ਤੋਂ ਲੈ ਕੇ ਹਜ਼ਾਰਾਂ ਤੋਂ ਲੈ ਕੇ ਲੱਖਾਂ ਦੇ ਜਾਨਵਰ ਖੜ੍ਹੇ ਆ, ਲਾਈਨ ਦੇ ਜਾਨਵਰ ਵੀ ਆ, ਅਨਨੋਨ ਵੀ ਆ, ਸਾਰੇ ਤਰ੍ਹਾਂ ਦੇ ਗੱਭਣ, ਖਾਲੀ, ਵਛੇਰੇ, ਵਛੇਰੀਆਂ, ਸਾਰੇ ਤਰ੍ਹਾਂ ਦੇ ਜਾਨਵਰ ਖੜ੍ਹੇ ਆ। ਸੋ ਦੋਸਤੋ, ਜਿੱਦਾਂ ਦਾ ਵੀ ਤੁਹਾਨੂੰ ਜਾਨਵਰ ਚਾਹੀਦਾ ਹੈ ਨਾ, ਤੁਸੀਂ ਆਪਦੀ ਡਿਮਾਂਡ ਦੱਸ ਸਕਦੇ ਆ ਤੇ ਉੱਦਾਂ ਦਾ ਹੀ ਜਾਨਵਰ ਤੁਹਾਨੂੰ ਮਿਲ ਜੂ। ਤੇ ਆਪਾਂ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਹ ਘੋੜੀ ਦੀ ਡਿਟੇਲ ਦੇ ਦਈਏ। ਬਸ ਬੇਨਤੀ ਇੰਨੀ ਕਿ ਵੀ ਚੈਨਲ ਸਬਸਕ੍ਰਾਈਬ ਕਰ ਲਿਓ। ਦੋਸਤੋ, ਗਲਡੀ ਚੰਬੀ ਘੋੜੀ ਹੈ, ਨੁਕਰੇ ਬੱਚੇ ਦੇ ਨਾਲੇ। ਕੰਨ ਕੁੰਨ ਦੇਖ ਲਓ ਕਿੰਨਾ ਚੰਗਾ, ਗਰਦਨ ਦੀ, ਹਿੱਕ ਦੀ, ਬਾਡੀ ਬੂਡੀ ਦੀ ਸੋਹਣੀ ਆ ਘੋੜੀ। ਜਿਵੇਂ ਕਈ ਭਰਾ ਨਵੇਂ ਹੁੰਦੇ ਆ, ਉਹਨਾਂ ਦੀ ਮਨ ਨੂੰ ਇਹ ਰੀਝ ਹੁੰਦੀ ਆ ਬਾਈ ਜਾਨਵਰ ਪੈਸੇ ਤਾਂ ਲਾਉਣੇ ਆ, ਪੈਸੇ ਵੀ ਥੋੜ੍ਹੇ ਲਾਉਣੇ ਆ ਤੇ ਜਾਨਵਰ ਘਰੇ ਖੜ੍ਹਾ ਵੀ ਸੋਹਣਾ ਲੱਗੇ। ਤਾਂ ਮਿੱਤਰੋ, ਜਾਨਵਰ ਘਰੇ ਖੜ੍ਹਾ ਵੀ ਸੋਹਣਾ ਲੱਗੂ, ਮੁੱਲ ਵੀ ਜਾਇਜ਼ ਆ, ਉੱਪਰੋਂ ਗੱਭਣ ਵੀ ਚੈੱਕ ਪਾਸ ਆ ਤੇ ਬਾਕੀ ਤੁਹਾਡਾ ਸਵਾਰੀ ਵਾਲਾ ਚਾਅ ਪੂਰਾ ਕਰੂ, ਪੂਰਾ ਐਨ ਨਜ਼ਾਰਾ ਲਿਆ ਦੂ। ਕਹਿਣ ਦਾ ਮਤਲਬ ਚਾਲ ਚੁਲ ਰੇਵੀਆ ਚੱਲਦੀ ਆ, ਚੱਲਦੀ ਵੀ ਪੱਚੀ ਤੀਹ ਦੀ ਸਪੀਡ 'ਤੇ ਆ। ਹੁਣ ਆਪਾਂ ਡਿਟੇਲ ਦੇ ਦਈਏ ਜੀ ਇਹਦੀ ਉਮਰ ਬਾਰੇ। ਸਾਢੇ ਪੰਜ ਸਾਲ ਮਿੱਤਰੋ ਇਹਦੀ ਉਮਰ ਆ। ਚਾਰੇ ਪੈਰ ਚਿੱਟੇ ਆ, ਮੱਥਾ ਚਿੱਟਾ ਤੇ ਪਿੰਡੇ 'ਚ ਸਾਰੇ ਵਾਲ ਚਿੱਟੇ ਆ। ਨੁਕਰੇ ਘੋੜੇ ਤੋਂ ਦੋ ਮਹੀਨਿਆਂ ਤੋਂ ਉੱਪਰ ਦੀ ਇਹ ਗੱਭਣ ਹੈ ਜੀ। ਗੱਭਣ ਹੈਗੀ ਆਪਣੇ ਵਾਲੇ ਚੈਂਪੀਅਨ ਘੋੜਾ ਜਿਹੜਾ ਪਵਨ ਸੀ ਜੀ, ਅਲੀ ਗੌਂਡਰ ਦਾ ਬੱਚਾ, ਦੋ ਦੰਦ, ਉਹ ਤੋਂ ਗੱਭਣ। ਪੈਂਹਠ ਇੰਚ ਘੋੜੇ ਦੀ ਹਾਈਟ ਸੀ ਤੇ ਫੋਟੋ ਵੀਡੀਓ ਮਿਲ ਜੂ ਤੁਹਾਨੂੰ। ਪਰਚੀ ਮਲ ਕਹਿਣ ਦਾ ਮਤਲਬ ਮੀਟਿੰਗ ਦੀ ਪਰਚੀ ਦੇ ਦਾਂਗੇ ਤੁਹਾਨੂੰ। ਤੇ ਗੱਭਣ ਆਪਦੀ ਜਿਹੜੇ ਮਰਜ਼ੀ ਡਾਕਟਰ ਤੋਂ ਦੁਬਾਰਾ ਚੈੱਕ ਕਰਵਾ ਕੇ ਫੇਰ ਆਪਦਾ ਹੈ ਨਾ ਚਾਹੇ ਲਿਜਾਇਓ। ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ, ਲੈਂਥ ਲੁੰਥ ਤੁਸੀਂ ਦੇਖ ਸਕਦੇ ਆ, ਹਿੱਕ ਹੁੱਕ ਦੀ ਖੁੱਲ੍ਹੀ ਆ ਤੇ ਬਾਕੀ ਬਾਡੀ ਬੂਡੀ ਵੀ ਸੋਹਣੀ ਆ ਕੁੜੀ ਦੀ। ਉਮਰ ਦੱਸ ਦਿੱਤੀ ਸਾਢੇ ਪੰਜ ਸਾਲ ਦੋ ਮਹੀਨੇ ਗੱਭਣ, ਚੈੱਕ ਪਾਸ, ਬਾਲ ਪੌਰਿਆਂ ਦੀ ਜਮਾਂ ਸਾਫ਼ ਤੇ ਉਨਾਹਠ ਇੰਚ ਇਹਦੀ ਹਾਈਟ ਆ। ਸੋ ਜੇ ਕਿਸੇ ਭਰਾ ਦੇ ਪਸੰਦ ਆਈ ਘੋੜੀ, ਖਰੀਦਣੀ ਚਾਹੁੰਦਾ ਹੋਇਆ, ਮੁੱਲ ਜਾਇਜ਼ ਆ ਦੋਸਤੋ। ਨੰਬਰ ਦੇ ਤੇ ਥੱਲੇ ਤੇ ਨੰਬਰਾਂ ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।